ਅੱਜ ਮੈਂ ਲੈ ਕੇ ਗਿਆ ਸੀਗਾ, ਠੀਕ ਆ ਉਹ। ਰੇਹ ਲਾ ਕੇ ਗਿਆ ਜਦੋਂ।
ਪੂਰੀ ਗੰਦੀ ਪਈ ਆ ਲੈ।
ਹਾਂ, ਸਹੀ ਆ। X ਬਾਨਵੇਂ। ਭਾਰੀ ਆ ਤੇ ਤੋਂ ਸਲੇਟ ਜੀ ਇਹ। ਮੁੜ ਕੇ ਮੈਂ ਢੱਡ ਦੁਖਦਾ ਮੇਰਾ। ਪਤਾ ਨਹੀਂ ਫਿਰ ਕਿਹਦਾ ਨਾਂ ਲਵੇਂਗਾ ਵੀ ਕਿਹਤੋਂ ਮਿਲਾ ਕੇ ਲਿਆਉਣਾ। ਬੰਦ ਕੀਤਾ ਹੋਇਆ। ਉਧਰ ਚੱਲਦਾ ਉਹਦੇ। ਠੰਡਾ ਵਾ। ਹੈ? ਕਿੱਥੇ? ਖੁੱਲ ਗਈ ਬੋਰੀ ਸਾਰੀ? ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਵੀਡੀਓ ਦੀ ਸ਼ੁਰੂਆਤ ਫਿਰ। ਤੇ ਪਿੰਡ ਚੱਲਦਾ ਮੂੰਗੀ ਦਾ ਕੰਮ ਆਪਣੇ ਨਾਲ ਦੇ ਖੇਤ ਵਾਲਿਆਂ ਦਾ, ਤੇ ਮੋਟਰਾਂ ਚੱਲੀ ਜਾਂਦੀਆਂ। ਤੇ ਲੱਗੇ ਸੀ ਅੱਜ ਯੂਰੀਆ ਪਾਉਣ। ਆਮ ਛੱਬੀ ਨੂੰ ਛੇ ਸੱਤ ਦਿਨ ਤੇ ਯੂਰੀਆ ਪਾ ਦਿੰਦੇ ਆ, ਪਰ ਆਪਣੇ ਦਸ ਦਿਨ ਤਕਰੀਬਨ ਇਹਨੂੰ ਗਿਆਰਾਂ ਦਿਨ ਹੀ ਹੋ ਗਏ ਆ ਲੱਗੇ ਨੂੰ। ਤੇ ਮੱਕੀ ਆਪਣੀ ਸੈੱਟ ਆ, ਰਾਤ ਕੱਸੀ ਦੀ ਵਾਰੀ ਲੱਗ ਗਈ ਇਹਨੂੰ। ਤੇ ਹੁਣ ਮੀਂਹ ਦੱਸਿਆ ਨਹੀਂ ਹੋਇਆ ਵੀ ਵੀਹ ਤੋਂ ਬਾਅਦ ਆ। ਤੇ ਬਾਕੀ ਛੱਲੀਆਂ ਮੈਂ ਦਿਖਾਉਣਾ, ਤੋੜ ਕੇ ਲਿਆ ਨਿੱਕੂ। ਕਿੱਧਰ ਰੱਖਤੀਆਂ? ਉਹਦੇ ਵਿੱਚ ਰੱਖਤਾ। ਆ ਇੱਕ ਨੇ ਛਿੱਲੀ ਸੀਗੀ, ਬਾਕੀ ਉਦਾਂ ਹੀ ਆ। ਤੇ ਬਾਕੀ ਲੈ ਕੇ ਚੱਲਦੇ ਆ ਸਹਿ ਸਾਹਿਬ ਉਹਨਾਂ ਨੂੰ, ਯਾਨੀ ਚੂੰਡਣ ਵਾਲੀਆਂ ਜਿਵੇਂ ਆਪਾਂ ਕਹਿ ਲਈਏ ਵੀ ਹੋ ਗਈਆਂ ਵਾ। ਤੇ ਹਜੇ ਹੈਗੇ ਇਹਨਾਂ ਦੇ ਪੰਦਰਾਂ ਕੁ ਦਿਨ ਹੋਰ, ਹਜੇ ਖੜਾਵਾਂਗੇ ਇਹਨੂੰ। ਬਾਕੀ ਦੇਖਦੇ ਆ ਕਿੰਨੇ ਦਿਨ ਲੋਟ ਆਉਂਦੀ ਆ ਆਪਣੇ। ਤੇ ਬਾਸਮਤੀ ਦੀ ਪਨੀਰੀ ਵੀ ਹੋ ਗਈ ਆ ਤਿਆਰ, ਹੈ ਤਾਂ ਉੱਬੜ ਖਾਬੜ ਜੀ ਆ, ਕਿਉਂਕਿ ਰੂਟਾਵੇਟਰ ਨਾਲ ਕੱਦੂ ਕੀਤਾ ਸੀ, ਪਰ ਹੋ ਗਈ ਆ ਹਰੀ ਤੇ ਵੱਧਦੀ ਬਹੁਤ ਛੇਤੀ ਆ, ਕਿਉਂਕਿ ਆਪਾਂ ਪਹਿਲਾਂ ਕਦੇ ਲਾਈ ਨਹੀਂ ਗੀ ਬਾਸਮਤੀ ਦੀ। ਤੇ ਐਂ ਲੱਗਦੀ ਹੈ ਜਿਵੇਂ ਬਾਹਲੀ ਤੇਜ਼ੀ ਨਾਲ ਵੱਧਦੀ ਹੁੰਦੀ ਆ। ਤੇ ਜਿੰਕ ਤੇ ਯੂਰੀਆ ਪਾਉਣਾ ਵਾ ਅੱਜ, ਤੇ ਦਸ ਕਿੱਲੋ ਦੇ ਹਿਸਾਬ ਨਾਲ ਜਿੰਕ ਪੈਣਾ ਤੇ ਗੱਟੂ ਗੱਟੂ ਯੂਰੀਆ। ਪੰਤਾਲੀ ਕਿੱਲੋ ਦੀ ਪੈਕਿੰਗ ਆ ਇਹ। ਤੇ ਬਾਕੀ ਦਿਨ ਕਿਹੜਾ ਵਾ, ਹਵਾ ਜੀ ਲੱਗਦੀ ਹੈ ਵਿੱਚ, ਲੱਗਦੀ ਵੀ ਨਹੀਂ ਗੀ। ਤੇ ਝੋਨੇ ਦੀ ਜਾਣੀ ਲਵਾਈ ਦੇਖ ਸਕਦੇ ਆ, ਵਧੀਆ ਹੈਗੀ ਇੱਕ ਸਾਰ ਆ। ਤੇ ਝੋਨਾ ਤੁਰ ਪਿਆ ਵੈਸੇ। ਤੇ ਇਹ 'ਚ ਰੂੜੀ ਦਾ ਰੇਹ ਪਾਇਆ ਸੀ ਆਪਾਂ, ਜਾਣੀ ਦੱਸਦਾ ਵਾ ਖੇਤ ਬਿਨਾਂ ਯੂਰੀਏ ਤੋਂ ਵੀ। ਤੇ ਲਸਣਾਂ ਜਿਹੀਆਂ ਦੇਖ ਸਕਦੇ ਆ ਕਿੰਨੀਆਂ ਕਿੰਨੀਆਂ ਬਣਾ ਗਿਆ ਵਾ, ਚਾਰ ਚਾਰ ਪੰਜ ਪੰਜ ਕੱਢਿਆ ਆਇਆ ਵਾ ਵਿੱਚ ਪੱਤੇ ਜੇ। ਤੇ ਉਹ ਵੀ ਕਾਲਾ ਪਿਆ ਵਾ ਜਿਵੇਂ ਯੂਰੀਆ ਪਾਇਆ ਹੁੰਦਾ ਵਾ, ਕੋਈ ਨਾਲ ਦੇ ਖੇਤ ਨੂੰ ਆਪਣੇ ਫਰਕ ਨਹੀਂ ਹੈਗਾ। ਤੇ ਬਾਕੀ ਇੱਕ ਤੋਂ ਪੰਜ ਤਾਈਂ ਆਪਾਂ ਇਹਦਾ ਅਚਾਰ ਪਾਉਣਾ ਵਾ ਮੱਕੀ ਦਾ। ਅਠਾਈ ਤਰੀਕ ਨੂੰ ਇਹਨੂੰ ਯਾਨੀ ਅੱਸੀ ਦਿਨ ਹੋ ਜਾਣੇ ਆਪਣੇ, ਤੇ ਉੱਤੇ ਇਹਨੂੰ ਲੰਘਾਵਾਂਗੇ ਜਿੰਨੇ ਕੁ ਦਿਨ ਲੰਘਦੇ ਹੋਏ। ਤੇ ਇਹ ਹੈਗੀ ਜੀ ਆਪਣੀ X ਬਾਨਵੇਂ।
ਚੱਲ ਬਸ ਮੋਟਰ ਦੇਖ ਕੇ ਅੱਧੇ ਪੌਣੇ ਘੰਟੇ ਬਾਅਦ ਦੋਨੇ ਛੱਡ ਲਈਆਂ ਇਹ ਚ, ਠੀਕ ਆ। ਇਹ ਚ ਬਾਹਲਾ ਨਹੀਂ ਪਾਉਣਾ, ਇਹ ਪਾਣੀ ਗਰਮੀ ਆ, ਉਹ ਬਸ ਧੋੜੀ ਮਾੜੀ ਜੀ ਲੁਕਾਉਣੀ ਆ।
ਲੰਮੀ ਲੰਮੀ ਚਲੀ ਜਾਂਦੀ ਹੈ।
ਨਹੀਂ, ਲੰਮੀਆਂ ਤਾਂ ਉਹ ਵੀ ਆ।
ਹੈ। ਨਹੀਂ ਨਹੀਂ, ਦੇਖਦੇ ਆ ਬਾਕੀ ਕੀ ਕਹਿੰਦੀ ਇਹ।
ਲੰਮੀਆਂ ਤਾਂ ਉਹ ਵੀ ਆ। ਇਹ ਲੇਟ ਵਾਲੀ ਆ।
ਹਾਂ, ਇਹ ਗਰਮੀ ਇਹ ਗਰਮੀ ਚ ਆ ਗਈ।
ਆਹੋ, ਬੋੜੀ ਆ। ਗਰਮੀ 'ਚ ਸਿਰਿਆਂ ਤੋਂ ਪਾਣੀ ਪੂਣੀ ਨਹੀਂ, ਜਿਵੇਂ ਆਹ ਹੁਣ ਚੜਿਆ ਨਹੀਂਗਾ।
ਹਾਂ, ਵੇਖ ਨਹੀਂ ਨਹੀਂ, ਜਿਹੜੀ ਜਿਹੜੀ ਐਡੀ ਸਿੱਲੀ ਆ।
ਨਹੀਂ ਨਹੀਂ, ਇਹ ਲੇਟ ਵੀ ਆ। ਇਹ ਕਾਲੇ ਵਾਲ ਵਾਲੀ ਖੋਲ ਦੇਖੀ। ਇਹ ਨਿੰਦੀ ਡਾਕਟਰ ਆਇਆ ਮੱਕੀ ਚੈੱਕ ਕਰਨ।
ਹਾਂ, ਸਹੀ ਹੋਊਗੀ।
ਇਹ ਤਾਂ ਸਹੀ ਆ, ਜਿਹੜੀ ਗਰਮੀ 'ਚ ਆ ਜਾਂਦੀ ਮਾੜੀ ਮੋਟੀ ਸਿਰਿਆਂ ਵਾਲੀ।
ਹੂੰ।
ਅੱਜ ਮੈਂ ਲੈ ਕੇ ਗਿਆ ਸੀਗਾ, ਠੀਕ ਆ ਉਹ। ਰੇਹ ਲਾ ਕੇ ਗਿਆ ਜਦੋਂ।
ਪੂਰੀ ਪੂਰੀ ਗੰਦੀ ਪਈ ਆ ਲੈ।
ਹਾਂ, ਸਹੀ ਆ। X ਬਾਨਵੇਂ ਸਹੀ ਆ ਪੂਰੀ।
ਹੂੰ।
ਹਜੇ ਹੈਗਾ ਦਿਨ ਇਹਦੇ ਤੀਹ ਤੋਂ ਇੱਕ ਤਾਈਂ ਪਾਵਾਂਗੇ ਚਾਰ।
ਫੇਰ ਐਨ ਬਣ ਜਾਣੀ।
ਹੈ ਬਣ ਜੂਗੀ, ਹੈਗਾ ਦਿਨ ਹਜੇ।
ਇਹ ਤਾਂ ਬਣ ਜੂਗਾ ਇਹਨੂੰ। ਹੂੰ, ਚਾਰ ਵੀ ਪੂਰਾ ਨਿਕਲੂਗਾ।
ਚਲੋ ਵਧੀਆ ਗੱਲ ਆ ਜਿੰਨਾ ਨਿਕਲ।
ਨਹੀਂ, ਮੈਂ ਕਿ ਸਾਰੇ ਦੇ ਰੁੱਖ ਚੰਗਾ ਜਿੰਨੇ ਮੈਂ ਦੇਖਦਾ ਨਾ ਖੜੀ ਹੈ ਉਹਦੇ ਬੀ ਉਹ।
ਆਹ ਨਹੀਂ, ਠੀਕ ਆ। ਠੀਕ, ਪਹਿਲਾਂ ਪਹਿਲਾਂ ਹੀ ਹੁੰਦਾ ਉਦੋਂ ਬਸ, ਇਦੋਂ ਤਾਂ ਫਿਰ ਇਹਨੂੰ ਪਾਣੀ ਹੁਣ ਤਾਂ ਲੱਗਦਾ ਹੀ ਨਹੀਂ ਗੇ, ਬੜਾ ਧਿਆਨ ਹੀ ਹੈ ਨਹੀਂ ਗਾ ਇਹਦਾ। ਰਾਤ ਵੀ ਕੱਸੀ ਨਾਲ ਲਾਤਾ ਵਾ ਤੇ ਕੰਮ ਖਤਮ ਬਸ। ਆਹ ਸਿਰਿਆਂ ਤੇ ਰਹਿ ਗਿਆ ਇੱਕ ਇੱਕ ਸਿਆੜ ਜਿਹਾ ਲੱਗਣ ਨੂੰ।
ਚੱਲ ਤੂੰ ਬਲ ਝੋਨੇ ਝੋਨੇ ਮੌਸਮ ਖਰਾਬ।
ਨਾ ਫੇਰ ਵਾਰੀ ਆ ਜਾਣੀ ਆ, ਜੇ ਮੀਂਹ ਜਿਹਾ ਪੈ ਗਿਆ ਮੈਨੂੰ ਲੱਗਦਾ ਵੀਹ ਤੋਂ ਬਾਅਦ ਫੇਰ ਦੱਸਦੇ ਆ।
ਇੱਕ ਧੱਕਾ ਹੋਰ ਮਰਵਾ ਦਿਆਂਗੇ ਹੈਂ।
ਬਸ ਫੇਰ ਇਹ ਚਲੀ ਜਾਣੀ ਆ ਨੇੜੇ ਹੀ ਅਚਾਰ ਦੇ।
ਨਾਲੇ ਨਾਲੇ ਮੰਦਰ ਵਿੱਚ ਸਾਰੇ ਆ ਜਾਣੇ ਵਿੱਚ।
ਅਚਾਰ ਦੇ ਨੇੜੇ ਹੀ ਚਲੀ ਜਾਣੀ ਆ, ਇੱਕ ਪਾਣੀ ਲੱਗਿਆ ਹੋਰ ਇਹਨੂੰ ਖਤਮ ਹੋ ਜਾਣਾ, ਫਿਰ ਵੱਢਣੀ ਵੀ ਆ ਇਹ।
ਹੂੰ। ਆਲੂ ਸਿੱਧੇ ਆਲੂ ਲਾਵਾਂਗੇ ਅੱਗੇ ਤੇ
ਬਾਸਮਤੀ ਦੀ ਪਨੀਰੀ ਘਟ ਗਈ ਤਾਂ ਲੱਭ ਕੇ ਲਿਆਉਣੀ ਪੈਣੀ ਆ ਆਪਾਂ ਨੂੰ ਕਿਸੇ ਪਾਸੇ।
ਲੱਭ ਲਿਆਵਾਂਗੇ, ਵਾਧੂ ਲੱਭ ਲਿਆਵਾਂਗੇ ਆਪਾਂ।
ਅਠਾਰਾਂ ਚੁਤਾਲੀ,
ਅਠਾਰਾਂ ਚ ਅਠਾਰਾਂ ਸੰਤਾਲੀ
ਅਠਾਰਾਂ ਸੰਤਾਲੀ, ਅਠਾਰਾਂ ਚੁਤਾਲੀ ਦਾ ਉਹ ਦੂਜੀ ਹੈ ਮੱਕੀ।
ਮੱਕੀ ਦਾ ਵੀ ਆ।
ਪੱਠੇ ਵਾਲੀ ਮੱਕੀ ਲੱਗਿਆ ਸੀ ਬੀਜਣ, ਅੱਜ ਬੱਤ ਜਿਹਾ ਸੀਗਾ ਤੇ ਬਾਕੀ ਉਹ ਬੈਲੇ ਜਿਹੇ ਹੋਏ ਸੀਗੇ ਤੇ ਉਹ ਸੀਡ ਇੱਕ ਦੀ ਮੱਕੀ ਆਪਣੀ ਤੇ ਵਿੱਚ ਚਪੱਤੀ ਜੀ ਉੱਤੇ ਸਪਰੇਅ ਮਾਰਤੀ ਸੀਗੀ, ਬਚੀ ਜਿਹੀ ਪਈ ਸੀ। ਤੇ ਇਹ ਹੈਗੀ ਸਟਾਰ ਦੀ ਤਿੰਨ ਸੌ ਤੇਤੀ ਤੇ ਪਹਿਲਾਂ ਆਪਾਂ ਇਹ ਲਾਉਂਦੇ ਰਹੇ ਹਾਂ ਵੀ ਬਹੁਤ ਵਧੀਆ ਬੀਜ ਆ ਇਹ। ਤੇ ਪੈਕਿੰਗ ਹੈਗੀ ਆ ਦਸ ਕਿਲੋ ਦੀ ਤੇ ਸਾਰੇ ਹੀ ਇਹ ਵੀ ਕਿਆਰੇ ਹਿਸਾਬ ਨਾਲ ਪਾ ਦੇਣਾ ਆਪਾਂ। ਤੇ ਥੋੜ੍ਹਾ ਜਿਹਾ ਡੀ ਏ ਪੀ ਪਾ ਤਾ ਸੀ ਅੰਦਾਜ਼ੇ ਜੇ ਨਾਲ। ਦੋ ਵਾਰੀ ਦੇ ਦੀ ਛਿੱਟਾ ਨਹੀਂ ਤਾਂ। ਤੇ ਆਹ ਆਪਾਂ ਇੱਥੇ ਲਾਤੀਆਂ ਸੀ ਟਾਹਲੀਆਂ ਤੇ ਨਿੰਮ ਤੇ ਨਾਲ ਤੂਤ ਵੀ ਸੀਗਾ। ਤੂਤ ਇੱਕ ਸੁੱਕ ਗਿਆ ਉੱਥੇ, ਫਿਰ ਮੌਕੇ ਤੇ ਲਿਆ ਕੇ ਉਹ ਹੈਗਾ ਖਤਰੇ 'ਚ, ਪਰ ਆਪਣਾ ਲਾਇਆ ਹੋਇਆ ਖੇਤ 'ਚ ਆ ਉਹ ਲਾਇਆ ਜਿੱਥੇ ਬੰਦਾ ਤੁਰਿਆ ਜਾਂਦਾ ਕਹੀ ਲੈ ਕੇ। ਕਦਮ ਦਾ ਬੂਟਾ ਲਾਤਾ, ਜਾਣੀ ਇਹ ਹੁਣ ਦਰਖਤ ਵੀ ਵਧੀਆ ਬਣਦਾ ਇਹਦਾ ਤੇ ਨਾਲ ਇਹਦਾ ਫਲ ਵੀ ਲੱਗਦਾ ਵਾ। ਤੇ ਬਾਕੀ ਜਾਮਣ ਆ ਉਰੇ ਦੇ ਨੇੜੇ ਲਾਤੇ ਆ, ਕਈ ਵਾਰੀ ਵਿੱਚੋਂ ਬੂਟਾ ਮਰ ਮੁਰ ਜਾਂਦਾ ਕਈ ਵਾਰੀ। ਤੇ ਵਿੱਚ ਨਿੰਮਾਂ ਵੀ ਆ, ਜਿਵੇਂ ਆਹ ਮੂਹਰੇ ਨਿੰਮ ਆ ਤੇ ਟਾਹਲੀਆਂ ਜ਼ਿਆਦੇ ਆ ਲਾਈਨ 'ਚ, ਤੁਣ ਵੀ ਆ, ਜਾਣੀ ਸਾਂਝੇ ਜਿਹੇ ਕਰਤੇ ਆ ਸਾਰੇ ਇਹ ਬੂਟੇ ਜਿਹੜੇ ਸੀਗੇ। ਤੇ ਉੱਥੇ ਫਿਰ ਵੱਡਾ ਲਾਤਾ ਥੋੜ੍ਹਾ ਜਿਹਾ ਲਿਆ ਕੇ ਵੀ ਉਹ ਦਿਸਦਾ ਰਹਿੰਦਾ ਵਾ। ਮੋੜ ਆ ਇੱਕ ਤਾਂ, ਪਰ ਉਹ ਡਿੱਕਾ ਤਾਂ ਹੈ ਨਹੀਂ ਉਹਦਾ ਕੋਈ, ਪਰ ਉੱਥੇ ਦਾ ਇਹ ਜਾਣੀ ਚੌਥਾ ਬੂਟਾ ਲਾਇਆ ਆਪਾਂ ਇਹ ਹੁਣ। ਤੇ ਇਹਨੂੰ ਦੇਖਦੇ ਹਾਂ ਕਿਵੇਂ ਚੱਲਦਾ ਵਾ, ਤੇ ਨਹੀਂ ਫਿਰ ਇਹਦਾ ਕੋਈ ਹੋਰ ਹੱਲ ਕਰਨਾ ਪੈਣਾ ਆਪਾਂ ਨੂੰ ਬਚਾਉਣ ਦੀ ਖਾਤਰ। ਤੇ ਪਰ ਬੂਟਾ ਇਸ ਟਾਈਮ ਉਹ ਹੈਗਾ ਸੱਤ ਅੱਠ ਅੱਠ ਫੁੱਟ ਦੇ ਹਾਈਟ ਦਾ ਇਹ ਹੁਣ ਇਸ ਟਾਈਮ। ਇਹ ਹੈਗਾ ਕਦਮ ਦਾ ਤੇ ਨਾਲ ਉਹਦੇ ਵੱਲ ਜਾਮਣ। ਪਹੁੰਚ ਗਿਆ ਮੇਸੀ ਕੋਲੇ ਤੇ ਟਰੈਕਟਰ 'ਚ ਪੰਜਾਹ ਬਿਆਲੀ 'ਚ ਪ੍ਰੋਬਲਮ ਸੀਗੀ ਪੰਪ ਦੀ। ਪੰਪ ਇਹਦਾ ਲੈਫਟ ਪੰਪ ਹੰਭ ਗਿਆ ਸੀਗਾ ਕੱਲ੍ਹ, ਤੇ ਵੱਡੇ ਦੇ ਤਰਵੰਜਾ ਦਸ ਦੇ ਲਾਤਾ ਨਵਾਂ ਹੁਣ, ਇਹਦੇ ਵਾਲਾ ਤਰਵੰਜਾ ਦਸ ਵਾਲਾ ਲਾ ਕੇ ਲਾਤਾ ਬਿਆਲੀ ਦੇ, ਤੇ ਇਹਦੇ ਬਦਲਿਆ ਨਹੀਂ ਸੀ ਆਪਾਂ, ਇਹਦਾ ਪੰਪ ਛੋਟਾ ਹੀ ਸੀਗਾ ਫੋਰ ਬਾਈ ਫੋਰ ਤੋਂ ਬਾਅਦ, ਤੇ ਇਹਦੇ ਹੁਣ ਵੱਡਾ ਲਾਤਾ, ਮਤਲਬ ਲੈਫਟ ਪੰਪ ਆ ਜਿਹੜਾ, ਤੇ ਇਹਦੇ ਵਾਲਾ ਖੋਲ ਕੇ ਇਹਦੇ ਲਾਤਾ। ਇਹ ਕੰਮ ਦਿੰਦਾ ਸੀ ਅਜੇ ਆਪਣੇ, ਤੇ ਪੰਜਾਹ ਬਿਆਲੀ ਵਾਲਾ ਹੰਭ ਗਿਆ, ਜਾਣੀ ਫਿਰ ਨਵਾਂ ਹੀ ਲਾਤਾ ਆਪਾਂ। ਛੇ ਸੱਤ ਹਜ਼ਾਰ ਰਿਪੇਅਰ ਤੇ ਲੱਗ ਜਾਂਦਾ ਇਹਦੇ, ਨਵਾਂ ਹੈਗਾ ਬਾਰਾਂ ਤੇਰਾਂ ਹਜ਼ਾਰ ਦਾ, ਤੇ ਨਵਾਂ ਫਿਰ ਲਾਤਾ ਤਰਵੰਜਾ ਦਸ ਦੇ। ਤੇ ਕੱਦੂ ਹੋ ਗਿਆ ਉਧਰ ਤਿੰਨ ਕਿੱਲੇ, ਤੇ ਆ ਵੀ ਭਾਰੀ ਜਾਣਾ। ਜਨਰੇਟਰ ਚੱਲਦਾ ਵਾ, ਲਾਈਟ ਲੂਟ ਤਾਂ ਐਸੀ ਵੈਸੀ ਹੋਈ ਆਉਂਦੀ ਆ ਹੁਣ, ਗਰਮੀ ਦਾ ਬਹਾਨਾ ਵਾ, ਤੇ ਕਹਿੰਦੇ ਤੁੱਕੀ ਕੱਢੀ ਪਈ ਆ ਬਿਜਲੀ ਦੀ, ਤੇ ਜਨਰੇਟਰ ਚੱਲਦਾ ਹੁਣ ਕੱਲ੍ਹ ਦਾ।
ਤੇ ਕੇਰਾਂ ਝੋਨਾ ਲੱਗ ਗਿਆ ਜਾਣੀ, ਤੇ ਫਿਰ ਉਹ ਤੋਂ ਬਾਅਦ ਲੋੜ ਨਹੀਂ ਪੈਣੀ ਜਨਰੇਟਰ ਦੀ। ਤੇ ਉਹ ਵੀ ਉਧਰ ਜਨਰੇਟਰ ਨੇ ਭਰਿਆ ਪਰਸੋਂ, ਤੇ ਪਾਲੀ ਕਰੀ ਜਾਂਦਾ ਸੀ ਕੱਦੂ। ਪੈਲੀ ਵਾਹੁਣ ਨਾਲ ਠੀਕ ਹੋ ਗਿਆ ਕੰਮ ਜਾਣੀ, ਡੱਕੇ ਜੇ ਨੱਪੇ ਜਾਂਦੇ ਆ ਵਿੱਚ, ਤੇ ਨਾਲੇ ਧੁੱਪ ਲੱਗ ਗਈ ਇਹਨੂੰ ਥੋੜੀ ਜੀ। ਤੇ ਆਹ ਰਹਿ ਗਿਆ ਸਵਾ ਕੁ ਕਿੱਲਾ ਇੱਧਰ ਮੂਹਰੇ, ਤੇ ਉਧਰ ਹੋ ਗਿਆ ਜਾਣੀ ਕੱਦੂ ਆਪਣਾ ਨੇੜੇ ਹੀ ਆ, ਬਸ ਕੱਲ ਨੂੰ ਨਿਬੜ ਜਾਣਾ ਕੱਦੂ ਦਾ, ਸਵੇਰ ਨੂੰ ਜਾਣੀ ਪਹਿਲੇ ਟਾਈਮ ਹੀ ਹੋ ਜਾਣਾ ਵਾ, ਜਨਰੇਟਰ ਚੱਲੂਗਾ ਰਾਤ ਨੂੰ। ਤੇ ਆਹ ਤਾਂ ਰਹਿ ਗਿਆ ਇਹਦੇ ਦਸ ਕੁ ਮਿੰਟ ਦਾ ਕੰਮ ਰਹਿ ਗਿਆ ਪਾਲੀ ਦਾ। ਇਹ ਕੱਦੂ ਸਾਰਾ ਜਿਹੜਾ ਸੀਗਾ ਮੱਕੀ ਵਾਲਾ ਪਾਲੀ ਨੇ ਕੀਤਾ, ਹੁਣ ਵਾਲਾ ਜਿਹੜਾ ਮਗਰਲਾ ਸੀਗਾ। ਤੇ ਟਰੈਕਟਰ ਸੈੱਟ ਚੱਲਦਾ। ਲੈਪਟਾਪ ਵਿੱਚ ਧੋਖਾ ਜਿਹਾ ਦੇਣ ਲੱਗ ਗਈ ਸੀਗੀ, ਰੂਟਾਵੇਟਰ ਚੱਕਦਾ ਨਹੀਂ ਸੀਗਾ ਚੰਗੀ ਤਰ੍ਹਾਂ ਕੱਦੂ 'ਚ, ਤੇ ਤਾਂ ਕਰਕੇ ਇਹ ਪੰਪ ਸਹੀ ਆ ਆਪਣਾ ਜਾਣੀ ਕੰਮ ਦਿੰਦਾ ਹਜੇ ਪੂਰਾ ਤਰਵੰਜਾ ਦਸ ਵਾਲਾ, ਨਾਲ ਦਾ ਸੀਗਾ ਸੱਤ ਮਾਡਲ ਦਾ। ਤੇ ਇਹਦੇ ਹੁਣ ਲੋਡ ਘੱਟ ਰਹਿੰਦਾ ਤਕਰੀਬਨ, ਇਹਦਾ ਰੂਟਾਵੇਟਰ ਹੀ ਚੱਕਣਾ ਜਿਵੇਂ ਵੱਡੇ ਤਰਵੰਜਾ ਦਸ ਤੇ ਆਪਾਂ ਲਾਉਂਦੇ ਆ, ਉਹ ਤੇ ਅਲਟਾਮਾ ਅਲਟੂਮਾ ਜਾਣੀ ਉਹਦੇ ਬਹਾਨੇ ਨਾਲ ਨਵਾਂ ਲੱਗ ਗਿਆ, ਹੁਣ ਕੰਮ ਟੇਜਨ ਹੋ ਗਿਆ ਕਹਿਣ ਦਾ ਮਤਲਬ।